ਔਰਤ ਹੋਣਾ ਹੀ ਇੱਕ ਸਜ਼ਾ ਹੈ। ਹਰ ਮਹੀਨੇ ਖੂਨ ਪਾਣੀ ਦੀ ਤਰ੍ਹਾਂ ਬਹਾਉਣਾ ਪੈਂਦਾ ਹੈ, ਹਰ ਦਰਦ ਨੂੰ ਹੱਸਦੇ ਹੋਏ ਸਹਿਣਾ ਪੈਂਦਾ ਹੈ। ਆਪਣੇ ਅੰਦਰ ਦਾ ਬਚਪਨਾ ਹਮੇਸ਼ਾ ਜ਼ਿੰਦਾ ਰੱਖੋ, ਕਿਉਂਕਿ ਜ਼ਿਆਦਾ ਸਮਝਦਾਰੀ ਲਾਈਫ ਨੂੰ ਬੋਰਿੰਗ ਬਣਾ ਦਿੰਦੀ ਹੈ। ਔਰਤ ਬੜੀ ਹੀ ਪਿਆਰੀ ਚੀਜ਼ ਹੈ, ਰੋ ਲਏਗੀ ਪਰ ਕਦੀ ਗਲਤੀ ਨਹੀਂ ਮੰਨੇਗੀ। ਕਿਸੇ ਨੂੰ ਇੰਨਾ ਨਾ ਚਾਹੋ ਕਿ ਭੁੱਲ ਨਾ ਸਕੋ, ਕਿਉਂਕਿ ਜ਼ਿੰਦਗੀ, ਇਨਸਾਨ ਤੇ ਮੁਹੱਬਤ ਤਿੰਨੋਂ ਬੇਵਫਾ ਹੈ। ਕਿਸੇ ਦੇ ਜਿਸਮ ਨੂੰ ਕੱਪੜਾ ਤੱਕ ਨਹੀਂ ਹਾਸਿਲ, ਕਿਸੇ ਦੇ ਖਿੜਕੀ ਦੇ ਪਰਦੇ ਵੀ ਮਖਮਲ ਦੇ ਹੁੰਦੇ ਹਨ। ਕਿਸੇ ਨਾਲ ਦਿਲ ਲੱਗ ਜਾਏ ਉਸਨੂੰ ਪਿਆਰ ਥੋੜ੍ਹੀ ਕਹਿੰਦੇ ਹਨ, ਕਿਸੇ ਦੇ ਬਿਨਾਂ ਦਿਲ ਨਾ ਲੱਗੇ ਉਸਨੂੰ ਪਿਆਰ ਕਹਿੰਦੇ। ਜਦੋਂ ਤੱਕ ਲੜਕੀ ਦੀ ਮਰਜ਼ੀ ਨਹੀਂ ਹੁੰਦੀ, ਲੜਕਾ ਉਸਦੇ ਨਾਲ ਗੱਲ ਤੱਕ ਨਹੀਂ ਕਰ ਸਕਦਾ, ਕੱਪੜੇ ਉਤਾਰਨੇ ਤਾਂ ਬਹੁਤ ਦੂਰ ਦੀ ਗੱਲ ਹੈ। ਸਰਕਾਰ ਤੇ ਪਤਨੀ ਦੋਨੋਂ ਇੱਕੋ ਵਰਗੇ ਹੁੰਦੇ ਹਨ। ਦੋਨਾਂ ਨੂੰ ਅਸੀਂ ਆਪਣੀ ਖੁਸ਼ੀ ਨਾਲ ਚੁਣਦੇ ਹਾਂ, ਫਿਰ ਚੁਣਨ ਦੇ ਬਾਅਦ ਨਾ ਤਾਂ ਸਰਕਾਰ ਸਾਡੀ ਸੁਣਦੀ ਹੈ ਤੇ ਨਾ ਹੀ ਪਤਨੀ। ਹੁਣ ਮਜ਼ੇ ਦੀ ਗੱਲ ਇਹ ਹੈ ਕਿ ਸਰਕਾਰ ਪਸੰਦ ਨਾ ਆਉਣ ਉੱਪਰ ਉਸਨੂੰ ਅਸੀਂ ਪੰਜ ਸਾਲ ਦੇ ਬਾਅਦ ਬਦਲ ਸਕਦੇ ਹਾਂ, ਪਰ ਪਤਨੀ ਪਸੰਦ ਨਾ ਆਉਣ ਉੱਪਰ ਅਸੀਂ ਉਸਨੂੰ ਨਹੀਂ ਬਦਲ ਸਕਦੇ। ਕਿਉਂ ਦੋਸਤੋ, ਸਹੀ ਕਿਹਾ ਨਾ? ਉਹ ਰਹੋ ਜੋ ਤੁਸੀਂ ਹੋ, ਉਹ ਕਹੋ ਜੋ ਤੁਸੀਂ ਮਹਿਸੂਸ ਕਰਦੇ ਹੋ, ਕਿਉਂਕਿ ਜੋ ਲੋਕ ਬੁਰਾ ਮੰਨਦੇ ਹਨ ਉਹ ਮਾਇਨੇ ਨਹੀਂ ਰੱਖਦੇ, ਜੋ ਲੋਕ ਮਾਇਨੇ ਰੱਖਦੇ ਹਨ ਉਹ ਬੁਰਾ ਨਹੀਂ ਮੰਨਦੇ। ਝਾਂਜਰ ਦੀ ਆਵਾਜ਼ ਕਿੰਨੀ ਚੰਗੀ ਲੱਗਦੀ ਹੈ, ਉਹੀ ਆਵਾਜ਼ ਅੱਧੀ ਰਾਤ ਨੂੰ ਆਏ ਤਾਂ ਕਲੇਜਾ ਫਟ ਜਾਂਦਾ ਹੈ। ਕਿਸੇ ਦੇ ਬਹਿਕਾਵੇ ਵਿੱਚ ਨਹੀਂ ਆਉਣਾ ਲਾਡੋ, ਕੱਲ੍ਹ ਨੂੰ ਇਹੀ ਲੋਕ ਕਹਿ ਦੇਣਗੇ ਜੋ ਆਪਣੇ ਮਾਂ-ਬਾਪ ਦੀ ਨਹੀਂ ਹੋਈ ਉਹ ਮੇਰੀ ਕੀ ਹੋਵੇਗੀ। ਅਗਰ ਕੋਈ ਔਰਤ ਸ਼ਾਦੀਸ਼ੁਦਾ ਹੁੰਦੇ ਹੋਏ ਵੀ ਤੁਹਾਡੇ ਨਾਲ ਸੰਬੰਧ ਬਣਾਉਣਾ ਚਾਹੁੰਦੀ ਹੈ ਤਾਂ ਉਹ ਇੱਕ ਗੱਲ ਜ਼ਰੂਰ ਬੋਲੇਗੀ, ਤੁਸੀਂ ਕਾਫੀ ਸੁੰਦਰ ਦਿਖਾਈ ਦਿੰਦੇ ਹੋ ਜਨਾਬ। ਮੁਹੱਬਤ ਸੱਚੀ ਹੈ ਜਾਂ ਝੂਠੀ, ਇਹ ਉਦੋਂ ਪਤਾ ਚੱਲਦਾ ਹੈ ਜਦੋਂ ਵਿਛੜਨ ਦੀ ਗੱਲ ਨਾਲ ਹੀ ਅੱਖਾਂ 'ਚ ਹੰਝੂ ਆ ਜਾਣ। ਉਸ ਰਿਸ਼ਤੇ ਨੂੰ ਉੱਥੇ ਹੀ ਛੱਡ ਦਿਓ ਜਿੱਥੇ ਕਿਸੇ ਤੀਸਰੇ ਇਨਸਾਨ ਨੂੰ ਖੁਸ਼ ਕਰਨ ਦੇ ਲਈ ਤੁਹਾਨੂੰ ਤਕਲੀਫ ਦਿੱਤੀ ਜਾ ਰਹੀ ਹੋਵੇ। ਕੁਝ ਰਿਸ਼ਤੇ ਕਿਰਾਏ ਦੇ ਮਕਾਨ ਦੀ ਤਰ੍ਹਾਂ ਹੁੰਦੇ ਹਨ।
ਕਿੰਨਾ ਵੀ ਸਜਾ ਲਓ, ਕਦੀ ਆਪਣੇ ਨਹੀਂ ਹੁੰਦੇ। ਜਿਨ੍ਹਾਂ ਔਰਤਾਂ ਨੂੰ ਘਮੰਡ ਹੁੰਦਾ ਹੈ ਕਿ ਉਹਨਾਂ ਉੱਪਰ ਸੌ ਲੋਕ ਮਰਦੇ ਹਨ, ਉਹਨਾਂ ਨੂੰ ਇਹ ਗਿਆਨ ਹੋਣਾ ਚਾਹੀਦਾ ਕਿ ਉਹ ਸੌ ਲੋਕ ਹਰ ਔਰਤ ਉੱਪਰ ਮਰਦੇ ਹਨ। ਚੈਨ ਨਾਲ ਜੀਣ ਦੇ ਲਈ ਚਾਰ ਰੋਟੀ ਤੇ ਦੋ ਕੱਪੜੇ ਕਾਫੀ ਹੈ, ਪਰ ਬੇਚੈਨੀ ਨਾਲ ਜੀਣ ਦੇ ਲਈ ਚਾਰ ਮੋਟਰ, ਦੋ ਬੰਗਲੇ ਤੇ ਤਿੰਨ ਫਲੈਟ ਵੀ ਘੱਟ ਹਨ। ਜੋ ਔਰਤ ਤੁਹਾਡੇ ਨਾਲ ਲੜਦੀ ਹੈ, ਝਗੜਦੀ ਹੈ, ਰੋਕ ਟੋਕ ਕਰਦੀ ਹੈ, ਤਾਂ ਸਮਝ ਲਓ ਕਿ ਉਹ ਤੁਹਾਨੂੰ ਦਿਲ ਨਾਲ ਪਸੰਦ ਕਰਦੀ ਹੈ ਤੇ ਤੁਹਾਡੇ ਨਾਲ ਬਹੁਤ ਪਿਆਰ ਕਰਦੀ ਹੈ। ਦੋਸਤੋ, ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ। ਜੋ ਰਿਸ਼ਤੇ ਅਚਾਨਕ ਤੁਹਾਡੇ ਦੁਸ਼ਮਣ ਬਣ ਜਾਂਦੇ ਹਨ, ਉਹ ਕਿਤੇ ਨਾ ਕਿਤੇ ਬਹੁਤ ਪਹਿਲੇ ਤੋਂ ਤੁਹਾਡੇ ਨਾਲ ਨਫ਼ਰਤ ਕਰ ਰਹੇ ਹੁੰਦੇ ਹਨ। ਬਸ ਤੁਹਾਨੂੰ ਪਤਾ ਇਸ ਲਈ ਦੇਰ ਨਾਲ ਚੱਲਦਾ ਹੈ ਕਿਉਂਕਿ ਉਹ ਕਿਰਦਾਰ ਚੰਗਾ ਨਿਭਾਉਂਦੇ ਹਨ। ਪਤਨੀ ਚਾਹੇ ਕਿੰਨੀ ਵੀ ਸੁੰਦਰ ਕਿਉਂ ਨਾ ਹੋਵੇ, ਪਰ ਫਿਰ ਵੀ ਕੁਝ ਮਰਦਾਂ ਨੂੰ ਪਰਾਈ ਇਸਤਰੀ ਦੇ ਨਾਲ ਸੰਬੰਧ ਬਣਾਉਣ ਦੀ ਇੱਛਾ ਹੁੰਦੀ ਹੈ। ਔਰਤ ਉਹ ਨਹੀਂ ਜੋ ਸਭ ਨੂੰ ਆਕਰਸ਼ਿਤ ਕਰੇ, ਔਰਤ ਤਾਂ ਉਹ ਹੈ ਜੋ ਆਪਣੇ ਇੱਕ ਰਿਸ਼ਤੇ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਏ ਤੇ ਉਸ ਵਿੱਚ ਖੁਸ਼ੀ ਲੱਭੇ। ਕਿਸੇ ਵੀ ਜੋੜੇ ਦਾ ਬ੍ਰੇਕਅਪ ਉਦੋਂ ਹੁੰਦਾ ਹੈ ਜਦੋਂ ਦੋਨਾਂ ਵਿੱਚੋਂ ਕਿਸੇ ਇੱਕ ਨੇ ਤੀਸਰੇ ਵਿਅਕਤੀ ਤੋਂ ਸਲਾਹ ਲਈ ਹੋਵੇ। ਕਿਸੇ ਨੂੰ ਕਮੀ ਉਦੋਂ ਮਹਿਸੂਸ ਹੋਣ ਲੱਗਦੀ ਹੈ ਜਦੋਂ ਜ਼ਿੰਦਗੀ ਵਿੱਚ ਉਸਦੀ ਮੌਜੂਦਗੀ ਬਹੁਤ ਡੂੰਘੀ ਤੇ ਗਹਿਰੀ ਹੋਵੇ। ਵਿਗਿਆਨ ਦੁਆਰਾ ਇਹ ਸਾਬਿਤ ਕੀਤਾ ਗਿਆ ਹੈ, ਗਲੇ ਲੱਗਣਾ ਕਿਸੇ ਦਵਾ ਦੀ ਤਰ੍ਹਾਂ ਹੈ। ਜਦੋਂ ਤੁਸੀਂ ਕਿਸੇ ਆਪਣੇ ਨੂੰ ਗਲੇ ਲਗਾਉਂਦੇ ਹੋ ਤਾਂ ਤੁਹਾਡੀਆਂ ਛੋਟੀਆਂ-ਛੋਟੀਆਂ ਤਕਲੀਫਾਂ ਆਪਣੇ ਆਪ ਦੂਰ ਹੋ ਜਾਂਦੀਆਂ ਹਨ। ਨਸੀਬ ਨਾਲ ਮਿਲਦੇ ਹਨ ਦਿਲ ਤੋਂ ਰਿਸ਼ਤਾ ਨਿਭਾਉਣ ਵਾਲੇ, ਵਰਨਾ ਲੋਕ ਹਮਸਫਰ ਪਾ ਕੇ ਵੀ ਇਕੱਲੇ ਰਹਿ ਜਾਂਦੇ ਹਨ। ਇਹ ਜਿਸਮ ਦੀ ਭੁੱਖ ਹੈ ਜਨਾਬ, ਜਦੋਂ ਲੱਗਦੀ ਹੈ ਤਾਂ ਨੀਂਦ ਚੈਨ ਸਭ ਉਡਾ ਲੈ ਜਾਂਦੀ ਹੈ। ਗੈਰ ਮਰਦ ਨਾਲ ਸੰਬੰਧ ਬਣਾਉਣ ਵਿੱਚ ਉਹ ਔਰਤ ਜ਼ਿਆਦਾ ਦਿਲਚਸਪੀ ਲੈਂਦੀ ਹੈ ਜਿਸ ਨੂੰ ਆਪਣੇ ਪਤੀ ਤੋਂ ਉਹ ਸਭ ਨਹੀਂ ਮਿਲਦਾ ਜੋ ਉਹ ਚਾਹੁੰਦੀ ਹੈ। ਕੇਵਲ ਆਪਣੀ ਸਰੀਰਕ ਜ਼ਰੂਰਤਾਂ ਦੇ ਲਈ ਕੋਈ ਵੀ ਔਰਤ ਆਪਣੇ ਪਤੀ ਨੂੰ ਧੋਖਾ ਨਹੀਂ ਦਿੰਦੀ। ਦੋਸਤੋ, ਵੀਡੀਓ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।